ਯਾ ਸੱਚਾ ਪਾਤਸ਼ਾਹ ਸਰਸਾ ਹਰਿ ਸਾਹ ਜਸ ਪਾਤ ਸੁਬੈਆ ਸੋਹਨੀਆ ਸਭਨਾ ਦਾ ਦੇਸਾ ਹੋਈ ਸਤਨਾਮ ਸ੍ਰੀ ਵਾਹਿਗੁਰੂ ਸਹਿਮਈ ਜੈ ਸ੍ਰੀ ਮਹਾਂਾ ਚੌਥਾ ਓਕਾਰ ਕਾਹਲਾ ਚੌਪੜੀ ਇੱਕ ਓਮਕਾਰ ਸਤਿਗੁਰ ਪ੍ਰਸਾਦ ਮੇਰਾ ਹੀਰ ਰਤਨ ਨਾਮ ਹਰਿ ਵਸਿਆ ਗੁਰ ਹਾਥ ਰਿਓ ਮੇਂ ਮਾਥ ਜਨ ਰਿਉ ਮੇਰਾ ਮਰਥ ਜਨ ਜਨਮ ਕੇ ਕਿਲ ਬਿਖ ਦੁਖੀ ਉਤਰੇ ਗੁਰ ਨਾਮ ਦਿਉ ਰਨ ਲਤਾ ਮੇਰੇ ਮਨ ਭਜ ਰਾਵਨ ਸਭ ਅਰਥਾ ਦੇਵਰ ਮੂੜ ਭਈ ਹੈ ਮਨ ਮੁਖ ਤੇ ਮੋਹ ਮਾਇਆ ਨਿਤ ਤੇਰੇ ਸਾਹ ਪਰੋ ਜਨ ਨਾਥਾ ਮੋਕ ਕੀਜੈ ਤਾਸ ਤਾਸ ਦਸ ਸੰਕੂ ਹਰ ਦਇਆ ਧਾਰ ਜਗਨਨਾਥ ਆਮ ਅੰਦਰੇ ਗਿਆਨੀ ਨੇ ਅਗਿਆਨੀ ਕੀ ਚੱਲ ਹੈ ਮਾਰਗ ਪੰਥਾ ਮੈਂ ਅੰਦਰੇ ਗਿਆ ਨਹੀਂ ਨੇ ਅਗਿਆਨੀ ਕਿਉਂ ਚੱਲ ਹੈ ਮਾਰਗ ਪੰਥਾ ਆਮ ਅੰਦਰੇ ਕੋ ਮਰੇ ਅਚਲ ਦੀਜੈ ਜਨ ਨਾਨਕ ਚਲੈ ਬੰਥਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ